ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਗੇ? ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ। ਤੇ ਇੱਥੇ ਹੋ ਗਿਆ ਸੀ ਮਾਰਨਿੰਗ ਦਾ ਟਾਈਮ, ਸਵੇਰ ਦੇ ਵੱਜ ਚੁੱਕੇ ਸੀ ਸਾਢੇ ਕੁ ਪੰਜ ਤੇ ਮੈਂ ਉੱਠ ਚੁੱਕੀ ਸੀ। ਉੱਠ ਕੇ ਬਸ ਫਿਰ ਮੈਂ ਲੱਗ ਗਈ ਸੀ ਆਪਦੇ ਸਵੇਰ ਦੇ ਰੂਟੀਨ ਦੇ ਕੰਮ 'ਚ। ਸਵੇਰ ਦੇ ਰੂਟੀਨ ਤੁਹਾਨੂੰ ਪਤਾ ਹੀ ਹੈ, ਚਾਹ ਪਾਣੀ ਬਣਾਉਣਾ ਅਤੇ ਬਸ ਪਾਣੀ ਪੂਣੀ ਗਰਮ ਕਰਨਾ ਅਤੇ ਬਸ ਭਾਂਡਾ ਠੀਕਰ ਜਿਹੜਾ ਹੁੰਦਾ ਉਹਨੂੰ ਸੈੱਟ ਕਰਕੇ ਰੱਖਣਾ। ਅਤੇ ਬਸ ਜੀ ਇੱਥੇ ਮੇਰੀ ਚਾਹ ਧਰੀ ਹੋਈ ਸੀ, ਚਾਹ ਉਬਲ ਗਈ ਸੀ ਅਤੇ ਇੱਥੇ ਫਿਰ ਮੈਂ ਲੱਗੀ ਸੀ ਪਾਣੀ ਭਰਨ। ਮੋਟਰ ਚਲਾ ਕੇ ਬਸ ਮੈਂ ਪਾਣੀ ਗਰਮ ਧਰਿਆ ਅਤੇ ਟੱਬ ਵਗੈਰਾ ਭਰ ਲਿਆ ਅਤੇ ਮਸ਼ੀਨ 'ਚ ਪਾਣੀ ਪਾ ਲਿਆ ਸੀ ਮੈਂ। ਅਤੇ ਮਸ਼ੀਨ 'ਚ ਪਾਣੀ ਪਾਉਣ ਤੋਂ ਬਾਅਦ ਫਿਰ ਮੈਂ ਇੱਥੇ ਛਿੜਕਤਾ ਸੀ, ਜਿਹੜੇ ਆਪਣੇ ਪੇੜ ਪੌਦੇ ਹੁੰਦੇ ਆ, ਬੂਟੇ ਹੁੰਦੇ, ਇਹਨਾਂ ਨੂੰ ਮੈਂ ਦੇ ਤਾ ਸੀ ਪਾਣੀ, ਹੈ ਨਾ। ਅਤੇ ਉਦੋਂ ਬਾਅਦ ਫਿਰ ਹੈ ਨਾ ਮੈਂ ਰਾਤ ਜਮਾਇਆ ਸੀ ਦਹੀਂ, ਅਤੇ ਦਹੀਂ ਮੈਂ ਚੰਗੀ ਤਰ੍ਹਾਂ ਲਪੇਟ ਕੇ ਰੱਖਿਆ ਸੀ ਕੱਪੜਿਆਂ 'ਚ ਦੋ ਤਿੰਨ 'ਚ, ਤਾਂ ਕਰਕੇ ਜੰਮਿਆ। ਹੁਣ ਇੱਦਾਂ ਹੀ ਜੰਮਿਆ ਕਰੂਗਾ ਦਹੀਂ ਵੀ, ਐਂ ਨਹੀਂ ਆਪਾਂ ਬਸ ਦੁੱਧ ਨੂੰ ਥੋੜ੍ਹਾ ਜਿਹਾ ਕੋਸਾ ਜਿਹਾ ਕਰਕੇ ਜਾਗ ਲਾ ਤਾ ਵੀ ਐਂ ਰੱਖਤਾ ਭਾਂਡਾ, ਅਤੇ ਉਹ ਫਿਰ ਹੈ ਨਾ ਵੀ ਜੰਮਦਾ ਨਹੀਂ ਠੰਡ ਕਰਕੇ, ਅਤੇ ਉਹਨੂੰ ਲਪੇਟ ਕੇ ਰੱਖਣਾ ਪੈਂਦਾ। ਅਤੇ ਵਧੀਆ ਦਹੀਂ ਜੰਮ ਗਿਆ ਸੀ। ਅਤੇ ਇਹ ਤੋਂ ਬਾਅਦ ਫਿਰ ਮੈਂ ਪਾਣੀ ਪੂਣੀ ਭਰ ਕੇ ਸਾਰਾ ਅਤੇ ਫਿਰ ਮੈਂ ਚੱਲੀ ਸੀ ਇੱਥੇ ਮੋਟਰ ਬੰਦ ਕਰਨ। ਟੈਂਕੀ ਵੀ ਭਰ ਲਈ ਸੀ ਮੈਂ, ਮਸ਼ੀਨ 'ਚ ਵੀ ਪਾਣੀ ਪਾ ਲਿਆ ਸੀ, ਪੀਣ ਵਾਲਾ ਵੀ ਭਰ ਲਿਆ ਸੀ, ਟੱਬ ਬਾਲਟੀਆਂ ਭਰ ਲਈਆਂ ਸੀ। ਅਤੇ ਬਸ ਮੋਟਰ ਮੈਂ ਹੁਣ ਇੱਥੇ ਬੰਦ ਕਰ ਦੂੰਗੀ ਅਤੇ ਗਰੀਨ ਤੋਂ ਚੱਲਦੀ ਹੈ ਅਤੇ ਰੈੱਡ ਤੋਂ ਬੰਦ ਹੋ ਜਾਂਦੀ ਹੈ ਮੋਟਰ, ਅਤੇ ਕਿਉਂਕਿ ਮੱਛੀ ਮੋਟਰ ਲੱਗੀ ਹੋਈ ਹੈ ਸਾਡੇ। ਅਤੇ ਇੱਥੇ ਤੁਸੀਂ ਆਹ ਪੱਤੇ ਦੇਖ ਰਹੇ ਹੋ ਹਰੇ ਬਾਈ, ਇਹ ਹੈ ਨਾ ਡੇਕਾਂ ਸੀ ਜਿਹੜੀਆਂ ਉਹ ਉੱਪਰੋਂ ਛਾਂਗੀਆਂ ਸੀ, ਇਸ ਕਰਕੇ ਖਲਾਰਾ ਜਿਹਾ ਪਿਆ ਹੋਇਆ ਸੀ। ਅਤੇ ਉਹ ਤੋਂ ਬਾਅਦ ਫਿਰ ਇੱਥੇ ਮੈਂ ਲੱਗ ਗਈ ਸੀ ਹੈ ਨਾ, ਚਾਹ ਪਾਣੀ ਪੀ ਲਿਆ ਸੀ ਅਤੇ ਚਾਹ ਪੀਣ ਤੋਂ ਬਾਅਦ ਮੈਂ ਇੱਥੇ ਲੱਗ ਗਈ ਸੀ ਆਹ ਭਾਂਡੇ ਜਿਹੜੇ ਪਏ ਸੀ ਰਾਤ ਦੇ, ਉਹ ਹੈ ਨਾ ਸੈੱਟ ਕਰਕੇ ਰੱਖਣ। ਮੈਂ ਕਿਹਾ ਚੱਲ ਸੈੱਟ ਕਰਕੇ ਰੱਖਦਾ। ਅਤੇ ਬਸ ਜੀ ਮੈਂ ਸਾਰੇ ਹੈ ਨਾ ਭਾਂਡੇ ਸੈੱਟ ਕਰਕੇ ਰੱਖ ਦੂੰਗੀ, ਚਮਚੇ ਵਗੈਰਾ ਟੰਗ ਦੂੰਗੀ, ਚਮਚੇ ਜਿੱਥੇ ਵੀ ਆਪਣੇ ਪਏ ਆ ਚਮਚੇਦਾਨੀ 'ਚ ਉਹਦੇ ਵਿੱਚ ਰੱਖ ਕੇ। ਅਤੇ ਬਸ ਜਿਹੜੇ ਮੋਟੇ ਭਾਂਡੇ ਸੀ ਉਹ ਮੈਂ ਚੱਕ ਤੇ ਸੀ, ਜਿਹੜੇ ਵੱਡੇ ਵੱਡੇ ਹੁੰਦੇ ਆ ਮੋਟੇ ਮਤਲਬ। ਅਤੇ ਬਸ ਜੀ ਇਹ ਮੈਂ ਸਾਰਾ ਕੁਛ ਚੱਕ ਕੇ ਅਤੇ ਫਿਰ ਹੈ ਨਾ ਉਦੋਂ ਬਾਅਦ ਫਿਰ ਮੈਂ ਲੱਗੂੰਗੀ ਆਪਦੇ ਹੋਰ ਕੰਮ ਧੰਦੇ ਕਰੂੰਗੀ ਜਿਹੜੇ ਹੁੰਦੇ ਆ। ਅਤੇ ਤੁਹਾਨੂੰ ਵੀ ਬਾਰੀ ਮੈਂ ਬੰਦ ਕੀਤੀ ਹੋਈ ਸੀ, ਕਿਉਂਕਿ ਨਾ ਰਾਤ ਨੂੰ ਠੰਡ ਵਗੈਰਾ ਹੁੰਦੀ ਹੈ, ਫਿਰ ਹਵਾ ਵਗੈਰਾ ਕਈ ਵਾਰ ਚੱਲਦੀ ਹੈ, ਮੀਂਹ ਦਾ ਨਹੀਂ ਪਤਾ ਹੁੰਦਾ ਕਈ ਵਾਰ ਮੌਸਮ ਖਰਾਬ ਦਾ, ਤਾਂ ਕਰਕੇ ਫਿਰ ਮੈਂ ਬਾਰੀ ਲਾ ਕੇ ਰੱਖਦੇ ਹਾਂ ਆਪਾਂ। ਅਤੇ ਬਾਰੀ ਫਿਰ ਮੈਂ ਕਿਹਾ ਚੱਲ ਰੁਕ ਕੇ ਖੋਲ੍ਹੂੰਗੀ, ਕਿਉਂਕਿ ਹਜੇ ਇੱਥੇ ਰਸੋਈ ਦੇ ਵਿੱਚ ਠੰਡ ਆ ਰਹੀ ਸੀ ਤਾਂ ਕਰਕੇ। ਅਤੇ ਇਹ ਤੋਂ ਬਾਅਦ ਜੀ ਬਸ ਫਿਰ ਮੈਂ ਆਪਦਾ ਕੰਮ ਛੋਟੇ ਮੋਟੇ ਨਿਬੇੜ ਕੇ ਘਰ ਦੇ ਅਤੇ ਮੈਂ ਇੱਥੇ ਨਹਾ ਕੇ ਆ ਗਈ ਸੀ। ਨਹਾਉਣ ਤੋਂ ਬਾਅਦ ਫਿਰ ਮੈਂ ਇੱਥੇ ਖੋਲ੍ਹੂੰਗੀ ਬਾਰੀ, ਅਤੇ ਬਾਰੀ ਮੈਂ ਖੋਲ੍ਹ ਕੇ ਬਸ ਪਰਦਾ ਕਰ ਦੂੰਗੀ ਸਾਈਡ 'ਤੇ ਬਾਰੀ ਦੇ ਪਿੱਛੇ। ਅਤੇ ਡੱਬੇ ਵਗੈਰਾ ਵੀ ਮੈਂ ਸੈੱਟ ਕਰਕੇ ਰੱਖ ਦੂੰਗੀ। ਅਤੇ ਬਸ ਡੱਬੇ ਸੈੱਟ ਕਰਨ ਤੋਂ ਬਾਅਦ ਫਿਰ ਇੱਥੇ ਚਾਹ ਪਈ ਸੀ ਸਵੇਰ ਵਾਲੀ ਥੋੜ੍ਹੀ ਜਿਹੀ, ਇਹ ਮੈਂ ਗਰਮ ਕਰ ਲੂੰਗੀ। ਗਰਮ ਕਰਨ ਤੋਂ ਬਾਅਦ ਫਿਰ ਇਹ ਮੈਂ ਪੀ ਲੂੰਗੀ। ਮੈਂ ਕਿਹਾ ਚੱਲ ਵੀ ਨਹਾ ਕੇ ਫਿਰ ਹੈ ਨਾ ਠੰਡ ਜਿਹੀ ਲੱਗਦੀ, ਤਾਂ ਕਰਕੇ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਚਾਹ ਪੀ ਲੈਂਦੇ ਹਾਂ। ਅਤੇ ਬਸ ਜੀ ਚਾਹ ਪੀਣ ਤੋਂ ਬਾਅਦ ਹੈ ਨਾ ਫਿਰ ਮੈਂ ਇੱਥੇ ਰਿਸ਼ੂ ਚੱਲਿਆ ਸੀ ਮੰਦਰ ਅਤੇ ਰਿਸ਼ੂ ਤਿਆਰ ਹੋ ਗਿਆ ਸੀ ਸਕੂਲ ਵਾਸਤੇ। ਅਤੇ ਅੱਜ ਇਹਨਾਂ ਦੇ ਸਕੂਲ ਦੇ ਵਿੱਚ ਸੀ ਕੰਪੀਟੀਸ਼ਨ ਅਤੇ ਦਸਤਾਰ ਮੁਕਾਬਲੇ ਸੀ ਅਤੇ ਬਾਕੀ ਹੈ ਨਾ ਜਿਹੜੇ ਪਾਠ ਹੁੰਦੇ ਆ ਉਹਨਾਂ ਦਾ ਸੀ ਅਤੇ ਕੰਪੀਟੀਸ਼ਨ ਹੋਰ ਸੀ ਦੋ ਚਾਰ। ਅਤੇ ਬਸ ਜੀ ਇੱਥੇ ਫਿਰ ਇਹ ਮੰਦਰ ਚੱਲਿਆ ਸੀ, ਜਲ ਵਗੈਰਾ ਪਾ ਕੇ ਆਪਦਾ ਅਤੇ ਕੱਚੀ ਲੱਸੀ ਬਣਾ ਕੇ ਲੈ ਗਿਆ ਸੀ। ਅਤੇ ਬਸ ਇਹ ਚੱਲਿਆ ਹੁਣ ਮੰਦਰ। ਅਤੇ ਇਹਨੂੰ ਮੈਂ ਕਿਹਾ ਵੀ ਸਾਈਕਲ 'ਤੇ ਕੱਪੜਾ ਜਿਹਾ ਫੇਰ ਲਾ, ਕਿਉਂਕਿ ਹੈ ਨਾ ਰਾਤ ਨੂੰ ਤਰੇਲ ਜਿਹੀ ਪਈ ਹੁੰਦੀ, ਗਿੱਲਾ ਹੋਇਆ ਪਿਆ ਸੀ ਸਾਈਕਲ। ਮੈਂ ਕਿਹਾ ਵੀ ਇਹਨੂੰ ਕੱਪੜੇ ਨੂੰ ਸਾਫ਼ ਕੱਪੜੇ ਨਾਲ ਸਾਫ਼ ਕਰ ਲੈ। ਅਤੇ ਇੱਧਰ ਸੁਨੇਹਾ ਲੱਗੀ ਸੀ ਝਾੜੂ ਲਾਉਣ, ਇਹਨੇ ਸਾਰੇ ਹੈ ਨਾ ਖਲਾਰਾ ਚੱਕਤਾ ਸੀ, ਬਿਸਤਰੇ ਵਗੈਰਾ ਸਾਰਾ ਕੁਝ ਚੱਕਤਾ ਸੀ ਅਤੇ ਦੂਸਰੇ ਰੂਮ ਦੇ ਵਿੱਚ ਝਾੜੂ ਲਾਈ ਜਾਂਦੀ ਸੀ। ਅਤੇ ਇੱਥੇ ਰਿਸ਼ੂ ਚੱਲਿਆ ਮੰਦਰ, ਸਾਈਕਲ 'ਤੇ ਜਾਊਗਾ ਇਹ। ਅਤੇ ਮੈਂ ਕਿਹਾ ਚੱਲ ਸਾਈਕਲ 'ਤੇ ਜਾਇਆ, ਕਿਉਂਕਿ ਹਜੇ ਸੱਤ ਕੁ ਵਜੇ ਦਾ ਟਾਈਮ ਸੀ। ਅਤੇ ਬਸ ਜੀ ਫਿਰ ਇਹ ਮੰਦਰ ਚਲਿਆ ਗਿਆ ਸੀ, ਮੈਂ ਪਾ ਲੂੰਗੀ ਆਪਦੀ ਚਾਹ। ਅਤੇ ਜੀ ਇੱਥੇ ਫਿਰ ਮੈਂ ਲੱਗ ਗਈ ਸੀ ਹੈ ਨਾ ਆਪਦੇ ਆਟਾ ਵਗੈਰਾ ਗੁੰਨਣਾ ਸੀ ਮੈਂ, ਅਤੇ ਸੁਨੇਹਾ ਇੱਥੇ ਝਾੜੂ ਲਾਈ ਜਾਂਦੀ ਸੀ। ਮੈਂ ਇਹਨੂੰ ਕਿਹਾ ਚੱਲ ਵੀ ਫਟਾਫਟ ਝਾੜੂ ਲਾ ਲਾ, ਅਤੇ ਮੈਂ ਕਿਹਾ ਵੀ ਮੈਂ ਮੂਲੀਆਂ ਕੱਦੂਕਸ ਕਰਨੀ ਆ। ਅਤੇ ਫਿਰ ਮੈਂ ਕਿਹਾ ਚੱਲ ਝਾੜੂ ਲਾ ਲੈਣ ਦੇ ਇਹਨੂੰ। ਝਾੜੂ ਲਾਉਣ ਤੋਂ ਬਾਅਦ ਅਤੇ ਫਿਰ ਇੱਥੇ ਬਸ ਮੈਂ ਆਪਦਾ ਮੂਲੀਆਂ ਲੈ ਲਈਆਂ ਸੀ, ਕੱਦੂਕਸ ਚੱਕ ਲਿਆ ਸੀ। ਅਤੇ ਬਸ ਹੁਣ ਮੈਂ ਕਰਦ ਵਗੈਰਾ ਲੱਭ ਕੇ ਅਤੇ ਇਹਨੂੰ ਮੈਂ ਛਿੱਲ ਲੂੰਗੀ। ਛਿੱਲ ਕੇ ਅਤੇ ਬਸ ਪਹਿਲਾਂ ਮੈਂ ਚਾਕੂ ਨਾਲ ਚੀਰਨ ਲੱਗੀ ਸੀ, ਫਿਰ ਮੈਨੂੰ ਯਾਦ ਆਇਆ ਵੀ ਜਿਹੜਾ ਆਲੂ ਪੀਲਰ ਹੁੰਦਾ ਇਹਦੇ ਨਾਲ ਹੈ ਨਾ ਛਿਲਕਾ ਵਗੈਰਾ ਲਹਿੰਦਾ ਪੀਲਰ ਨਾਲ। ਫਿਰ ਮੈਂ ਕਿਹਾ ਚੱਲ ਉਹਦੇ ਨਾਲ ਵੀ ਆਪਾਂ ਛਿਲਕਾ ਲਾ ਦਿੰਦੇ ਹਾਂ, ਉਹਦੇ ਨਾਲ ਪਤਲਾ ਛਿਲਕਾ ਲਹਿ ਜਾਂਦਾ, ਇਹ ਫਾਇਦਾ ਹੁੰਦਾ ਉਹਦਾ। ਅਤੇ ਕਿਉਂਕਿ ਜਿਹੜਾ ਚਾਕੂ ਹੁੰਦਾ ਉਹ ਕਰਦ ਹੁੰਦੀ ਆ, ਉਹਦੇ ਨਾਲ ਫਿਰ ਮੋਟਾ ਛਿਲਕਾ ਲਹਿ ਜਾਂਦਾ, ਇਹਦੇ ਨਾਲ ਪਤਲਾ ਜਿਹਾ ਲਹਿ ਜਾਂਦਾ। ਜਿੰਨੀ ਕੁ ਵੀ ਹੈ ਨਾ ਆਪਾਂ ਵੀ ਕਹਿੰਦੇ ਹਾਂ ਵੀ ਆਪਦੇ ਆਪ ਹੀ ਆਟੋਮੈਟਿਕ ਹੀ ਹੋ ਜਾਂਦਾ ਵੀ ਇਹਦੇ ਨਾਲ ਛਿਲਕਾ। ਅਤੇ ਬਸ ਜੀ ਫਿਰ ਮੈਂ ਇੱਥੇ ਹੈ ਨਾ ਮੂਲੀਆਂ ਨੂੰ ਛਿੱਲ ਲੂੰਗੀ ਚੰਗੀ ਤਰ੍ਹਾਂ, ਛਿੱਲ ਕੇ ਅਤੇ ਬਸ ਫਿਰ ਮੈਂ ਕਰੂੰਗੀ ਇਹਨਾਂ ਨੂੰ ਕੱਦੂਕਸ। ਅਤੇ ਦੋ ਹੀ ਸੀ ਪਤਲੀਆਂ ਜਿਹੀਆਂ ਮੂਲੀਆਂ ਸੀ। ਪਹਿਲਾਂ ਮੈਂ ਕਿਹਾ ਸੀ ਚੱਲ ਰੋਟੀਆਂ ਦੇ ਵਿੱਚ ਪਾ ਕੇ ਪਰੌਂਠੇ ਬਣਾਵਾਂਗੇ, ਫਿਰ ਮੈਂ ਸੋਚਿਆ ਮੈਂ ਕਿਹਾ ਚੱਲ ਵੀ ਆਟੇ 'ਚ ਗੁੰਨਣੀਆਂ ਪੈਣੀਆਂ, ਕਿਉਂਕਿ ਪਤਲੀਆਂ ਸੀ, ਇੱਕ ਤਾਂ ਇੱਕ ਛੋਟੀਆਂ ਸੀ, ਜੇ ਮੋਟੀਆਂ ਹੁੰਦੀਆਂ ਫਿਰ ਵੀ ਸੀ। ਅਤੇ ਫਿਰ ਮੈਂ ਕਿਹਾ ਚੱਲ ਵੀ ਆਪਾਂ ਆਟੇ 'ਚ ਗੁੰਨ ਲਾਂਗੇ। ਅਤੇ ਬਸ ਜੀ ਇੱਥੇ ਫਿਰ ਮੈਂ ਫਟਾਫਟ ਇਹਨਾਂ ਨੂੰ ਛਿੱਲ ਕੇ ਅਤੇ ਫਿਰ ਕੱਦੂਕਸ ਕਰ ਲੂੰਗੀ। ਕੱਦੂਕਸ ਕਰਨ ਤੋਂ ਬਾਅਦ ਫਿਰ ਇਹਨਾਂ ਦਾ ਜਿਹੜਾ ਪਾਣੀ ਹੋਊਗਾ ਉਹ ਨਿਚੋੜ ਦੂੰਗੀ ਮੈਂ, ਜਿਹੜਾ ਵੀ ਜਿੰਨਾ ਕੁ ਪਾਣੀ ਨਿਕਲੂਗਾ ਉਹ ਮੈਂ ਕੱਢ ਦੂੰਗੀ ਇਹਨਾਂ ਨੂੰ ਨਿਚੋੜ ਕੇ। ਅਤੇ ਨਿਚੋੜਨ ਤੋਂ ਬਾਅਦ ਬਸ ਫਿਰ ਮੈਂ ਇੱਥੇ ਪਰਾਤ ਵੀ ਚੱਕ ਲਈ ਸੀ। ਪਹਿਲਾਂ ਮੈਂ ਕਿਹਾ ਚੱਲ ਮੈਂ ਪਰਾਤ 'ਚ ਕੱਦੂਕਸ ਕਰ ਲੈਂਦੀ, ਫਿਰ ਮੈਂ ਕਿਹਾ ਵੀ ਪਾਣੀ ਜਿਹਾ ਨਿਕਲੂਗਾ ਅਤੇ ਵੀ ਥਾਲੀ 'ਚ ਠੀਕ ਆ, ਥਾਲੀ 'ਚ ਕੱਦੂਕਸ ਕਰ ਲੈਂਦੀ ਹਾਂ। ਫਿਰ ਮੈਂ ਥਾਲੀ ਦੇ ਵਿੱਚ ਹੀ ਕੱਦੂਕਸ ਲੱਗ ਗਈ ਸੀ ਕਰਨ। ਅਤੇ ਥਾਲੀ ਦੇ ਵਿੱਚ ਕੱਦੂਕਸ ਕਰਕੇ ਫਿਰ ਮੈਂ ਆਟਾ ਗੁੰਨੂੰਗੀ ਅਤੇ ਆਟਾ ਮੈਂ ਗੁੰਨੂੰਗੀ ਮਿਕਸ ਮੱਕੀ ਦਾ ਅਤੇ ਕਣਕ ਦਾ, ਦੋਨੋਂ ਤਰ੍ਹਾਂ ਦਾ ਆਟਾ ਮਿਕਸ ਕਰਕੇ ਗੁੰਨ ਲਾਂਗੇ ਆਪਾਂ। ਅਤੇ ਬਾਹਰ ਦੇਖੋ ਜੀ, ਤੁਸੀਂ ਮੌਸਮ ਦੇਖ ਰਹੇ ਹੋ ਹੈ ਨਾ, ਧੁੰਦ ਵਾਲਾ ਮੌਸਮ ਹੋਇਆ ਪਿਆ, ਧੁੰਦ ਪਈ ਸੀ ਅਤੇ ਵੀ ਜਾਣੀ ਕਿ ਜ਼ਿਆਦਾ ਵੀ ਨਹੀਂ ਸੀ, ਘੱਟ ਵੀ ਨਹੀਂ ਸੀ, ਮੱਧਮ ਜਿਹੀ ਸੀ, ਧੁੰਦ ਜਿਹੀ ਪਈ ਸੀ। ਅਤੇ ਜਿਵੇਂ ਧੂੰਆਂ ਜਿਹਾ ਨਹੀਂ ਹੋ ਜਾਂਦਾ, ਜਿਵੇਂ ਆਪਾਂ ਖੇਤਾਂ 'ਚ ਅੱਗ ਉੱਗ ਲੱਗਦੀ ਆ ਆਪਣੇ ਹੈ ਨਾ, ਵੀ ਉਵੇਂ ਧੂੰਆਂ ਜਿਹਾ ਹੁੰਦਾ, ਉਵੇਂ ਜਿਹੇ ਹੋਇਆ ਪਿਆ ਸੀ ਮੌਸਮ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਆਹ ਆਟਾ ਗੁੰਨਣ। ਆਟਾ ਗੁੰਨਣ ਅਤੇ ਆਟਾ ਸੋਰੀ ਗੁੰਨ ਲਿਆ ਸੀ ਮੈਂ ਅਤੇ ਬਸ ਮੈਂ ਰੋਟੀ ਲੱਗੀ ਸੀ ਲਾਉਣ ਅਤੇ ਮੈਂ ਇੱਥੇ ਜਲ ਵਗੈਰਾ ਰੱਖੀ ਜਾਂਦੀ ਸੀ ਸਾਈਡ 'ਤੇ। ਰਿਸ਼ੂ ਜਾਇਆ ਹੋਇਆ ਸੀ ਮੰਦਰ ਅਤੇ ਇਹਨੂੰ ਪ੍ਰਸ਼ਾਦ ਮਿਲਿਆ ਸੀ ਕੇਲਿਆਂ ਦਾ ਅਤੇ ਉਹੀ ਮੈਂ ਸਾਈਡ 'ਤੇ ਕਰੀ ਜਾਂਦੀ ਸੀ। ਅਤੇ ਇੱਥੇ ਮੈਂ ਨਾ ਹੁਣ ਇਹਦਾ ਦਹੀਂ ਵਧੀਆ ਜੰਮ ਗਿਆ ਸੀ ਦਹੀਂ ਇਹਦਾ, ਹੁਣ ਮੈਂ ਪਾ ਕੇ ਰੱਖ ਦੂੰਗੀ ਨਾਸ਼ਤੇ ਵਾਸਤੇ ਕੌਲੀ ਦੇ ਵਿੱਚ। ਅਤੇ ਕਿਉਂਕਿ ਫਿਰ ਮੈਂ ਰੋਟੀ ਲਾਉਣੀ ਸੀ, ਮੈਂ ਕਿਹਾ ਚੱਲ ਪਹਿਲਾਂ ਪਾ ਦਾਂ। ਅਤੇ ਫਿਰ ਇਹ ਕਾਹਲੀ ਕਰਦਾ ਸੀ, ਕਹਿੰਦਾ ਸੀ ਵੀ ਵੈਨ ਆਉਣ ਵਾਲੀ ਹੈ। ਅਤੇ ਫਿਰ ਮੈਂ ਕਿਹਾ ਮੈਂ ਤਵਾ ਦੇਖੋ ਜੀ ਗਰਮ ਹੋਇਆ ਪਿਆ, ਮੈਂ ਤਵਾ ਰੱਖਤਾ ਸੀ ਪਹਿਲਾਂ ਹੀ। ਮੈਂ ਕਿਹਾ ਚੱਲ ਗਰਮ ਹੋਊਗਾ, ਕਿਉਂਕਿ ਸਰਦੀ ਦੇ ਵਿੱਚ ਨਾ ਮੌਸਮ ਦੇ ਵਿੱਚ ਜਿਹੜਾ ਸਰਦੀ ਦਾ ਮੌਸਮ ਹੁੰਦਾ, ਇਹਦੇ ਵਿੱਚ ਸੇਕ ਵੀ ਹੌਲੀ ਹੌਲੀ ਲੱਗਦਾ ਚੀਜ਼ਾਂ ਨੂੰ ਅਤੇ ਐਂ ਹੁੰਦਾ ਵੀ ਚੱਲ ਫਟਾਫਟ ਫਿਰ ਆਪਾਂ ਮੈਂ ਤਵਾ ਧਰ ਕੇ ਮੈਂ ਕਿਹਾ ਚੱਲ ਉਦੋਂ ਨੂੰ ਗਰਮ ਹੋਊਗਾ, ਫਿਰ ਮੈਂ ਫਟਾਫਟ ਰੋਟੀ ਲਾ ਦੂੰਗੀ ਇਹਨੂੰ। ਤਾਂ ਹੀ ਮੈਂ ਪਹਿਲਾਂ ਦਹੀਂ ਪਾ ਕੇ ਰੱਖਤਾ ਸੀ ਇਹਦਾ, ਮੈਂ ਕਿਹਾ ਚੱਲ ਵੀ ਨਾਲ ਨਾਲ ਮੈਂ ਲਾ ਦੂੰਗੀ। ਅਤੇ ਅੱਜ ਇਹਨੇ ਲੰਚ ਬਾਕਸ ਤਾਂ ਆਪਦਾ ਲੈ ਕੇ ਨਹੀਂ ਜਾਣਾ ਸੀ, ਕਿਉਂਕਿ ਇਹਨਾਂ ਦੇ ਵਿੱਚ ਕੰਪੀਟੀਸ਼ਨ ਸੀ ਅਤੇ ਉੱਥੇ ਪ੍ਰਸ਼ਾਦਾ ਵਗੈਰਾ ਛਕਾਉਣਾ ਸੀ ਇਹਨਾਂ ਨੂੰ। ਅਤੇ ਕਿਉਂਕਿ ਕੱਲ੍ਹ ਹੈ ਨਾ, ਕੱਲ੍ਹ ਨੂੰ ਚੌਵੀ ਤਰੀਕ ਨੂੰ ਹੈਗਾ ਸ਼ਹੀਦੀ ਦਿਹਾੜਾ, ਅਤੇ ਕੱਲ੍ਹ ਨੂੰ ਸ਼ਹੀਦੀ ਦਿਹਾੜਾ ਚੌਵੀ ਤਰੀਕ ਨੂੰ ਗੁਰੂ ਤੇਗ ਬਹਾਦਰ ਦਾ, ਤਾਂ ਕਰਕੇ ਫਿਰ ਲੰਗਰ ਵਗੈਰਾ ਛਕਾਉਣਾ ਸੀ। ਅਤੇ ਇਹ ਤੋਂ ਬਾਅਦ ਮੈਂ ਬਸ ਰਿਸ਼ੂ ਦਾ ਨਾਸ਼ਤਾ ਬਣਾ ਕੇ ਇੱਥੇ ਲੱਗ ਗਈ ਸੀ ਮੈਂ ਮੰਦਰ ਜਾਣ ਦੀ ਤਿਆਰੀ ਕਰਨ। ਅਤੇ ਮੈਂ ਦੋ ਦੀਵੇ ਬਣਾ ਲਏ ਸੀ, ਇੱਕ ਮੈਂ ਬੇਲ ਪੱਤਰ 'ਤੇ ਦੀਵਾ ਲਾ ਕੇ ਆਉਂਗੀ ਮੰਦਰ 'ਚ, ਇੱਕ ਸ਼ਿਵਲਿੰਗ 'ਤੇ। ਅਤੇ ਫੁੱਲ ਲੈ ਲਏ ਸੀ, ਬੇਲ ਪੱਤਰ ਲੈ ਲਿਆ ਸੀ, ਚੌਲ ਲੈ ਲਏ ਸੀ, ਚੰਦਨ ਲੈ ਲਿਆ ਸੀ, ਧੂਪ ਲੈ ਲਈ ਸੀ, ਡੱਬੀ ਲੈ ਲਈ ਸੀ। ਅਤੇ ਬਸ ਜੀ ਇਹ ਸਾਰਾ ਸਮਾਨ ਲੈ ਕੇ ਅਤੇ ਮੈਂ ਚੱਲੂੰਗੀ ਮੰਦਰ। ਅਤੇ ਇੱਧਰ ਮੈਂ ਲਾ ਲਈ ਸੀ ਜੋਤ ਬੱਤੀ। ਜੋਤ ਬੱਤੀ ਲਾ ਕੇ ਅਤੇ ਬਸ ਇੱਥੇ ਹੈ ਨਾ ਤੁਸੀਂ ਵੀ ਭਗਵਾਨ ਜੀ ਦੇ ਦਰਸ਼ਨ ਕਰ ਲਓ। ਅਤੇ ਵਧੀਆ ਮੈਂ ਜੋਤ ਬੱਤੀ ਲਾ ਕੇ ਫੁੱਲ ਚੜ੍ਹਾ ਕੇ ਸ਼ਿਵਲਿੰਗ ਦੇ ਉੱਪਰ, ਅਤੇ ਹੁਣ ਗੁਲਾਬ ਦੇ ਫੁੱਲ ਦੋ ਚਾਰ ਲੱਗੇ ਹੋਏ ਸੀ, ਮੈਂ ਦੋ ਤਿੰਨ ਤਾਂ ਡੱਬੇ 'ਚ ਰੱਖ ਲਏ ਸੀ ਅਤੇ ਬਾਕੀ ਮੈਂ ਇੱਕ ਸ਼ਿਵਲਿੰਗ ਦੇ ਉੱਪਰ ਚੜ੍ਹਾ ਤਾ ਸੀ। ਅਤੇ ਉਦੋਂ ਬਾਅਦ ਮੈਂ ਆ ਗਈ ਸੀ ਮੰਦਰੋਂ। ਮੰਦਰੋਂ ਆ ਕੇ ਮੈਂ ਬਣਾਇਆ ਨਾਸ਼ਤਾ। ਨਾਸ਼ਤਾ ਬਣਾਉਣ ਤੋਂ ਬਾਅਦ ਅਤੇ ਇੱਥੇ ਦੇਖੋ ਜੀ ਕਿਵੇਂ ਖਲਾਰਾ ਪਿਆ ਹੋਇਆ ਅਤੇ ਸਮਾਨ ਦਾ ਹੈ ਨਾ। ਅਤੇ ਇਹ ਮੈਂ ਬਸ ਹੁਣ ਸੈੱਟ ਕਰਕੇ ਰੱਖ ਦੂੰਗੀ ਸਾਰਾ ਸਮਾਨ। ਅਤੇ ਬਸ ਹੈ ਨਾ ਜਿਹੜਾ ਵੀ ਸਮਾਨ ਖਿਲਰਿਆ ਹੋਇਆ ਉਹਨਾਂ ਦੀ ਜਗ੍ਹਾ 'ਤੇ ਰੱਖ ਦੂੰਗੀ ਸਾਰਾ।
ਉਦੋਂ ਬਾਅਦ ਫਿਰ ਮੈਂ ਇੱਥੇ ਲੱਗ ਗਈ ਸੀ ਜੀ ਹੈ ਨਾ, ਭਾਂਡੇ ਸਾਰੇ ਇੱਕ ਸਾਈਡ 'ਤੇ ਕਰ ਦੂੰਗੀ ਜਿਹੜੇ ਵੀ ਧੋਣ ਵਾਲੇ ਆ, ਅਤੇ ਕਿਉਂਕਿ ਫਿਰ ਹੈ ਨਾ ਜਦੋਂ ਆਪਾਂ ਧੋਣ ਵਾਲੇ ਭਾਂਡੇ ਇੱਕ ਸਾਈਡ 'ਤੇ ਕੱਢ ਦਿੰਦੇ, ਫਿਰ ਆਪਾਂ ਨੂੰ ਰਸਤਾ ਜਿਹਾ ਮਿਲ ਜਾਂਦਾ ਸਮਾਨ ਚੱਕਣ ਦਾ ਵੀ ਕੀ ਚੱਕ ਰਹਿ ਗਿਆ ਅਤੇ ਕੀ ਚੱਕਣ ਵਾਲਾ, ਵੀ ਕੀ ਚੱਕ ਲਿਆ ਆਪਾਂ, ਕੀ ਰਹਿ ਗਿਆ। ਅਤੇ ਬਸ ਇੱਥੇ ਮੈਂ ਦੁੱਧ ਧਰਿਆ ਹੋਇਆ ਸੀ ਗਰਮ ਕਰਨ ਵਾਸਤੇ, ਅਤੇ ਫਿਰ ਇੱਥੋਂ ਮੈਂ ਖਲਾਰਾ ਜਿਹਾ ਸਾਰਾ ਚੱਕ ਦੂੰਗੀ। ਅਤੇ ਫਿਰ ਮੈਂ ਇੱਥੇ ਲੱਗ ਗਈ ਸੀ ਕੱਪੜੇ ਕੱਢਣ ਮਸ਼ੀਨ ਦੇ ਵਿੱਚੋਂ, ਅਤੇ ਮਸ਼ੀਨ ਦੇ ਵਿੱਚ ਮੈਂ ਕੱਪੜੇ ਧੋਤੇ ਹੋਏ ਸੀ, ਬਸ ਇਹਨਾਂ ਨੂੰ ਪਾਣੀ ਦੇ ਵਿੱਚੋਂ ਕੱਢੀ ਜਾਂਦੀ ਸੀ, ਮੋਟਰ ਚੱਲੀ ਜਾਂਦੀ ਸੀ, ਮੈਂ ਫਟਾਫਟ ਬਸ ਫਿਰ ਮੈਂ ਇੱਥੇ ਕੱਪੜੇ ਕੱਢ ਕੇ ਰੱਖ ਦੂੰਗੀ ਫੱਟੀ ਦੇ ਉੱਪਰ, ਅਤੇ ਇੱਥੇ ਪਾਣੀ ਜਿਹਾ ਨੁੱਚੜ ਜੂਗਾ ਜਦੋਂ, ਫਿਰ ਆਪਾਂ ਇਹਨਾਂ ਨੂੰ ਡਰੈਰ ਵਾਸਤੇ ਪਾ ਦਾਂਗੇ ਮਸ਼ੀਨ ਦੇ ਵਿੱਚ। ਅਤੇ ਦੋ ਗੇੜਿਆਂ ਦੇ ਇਹ ਕੱਪੜੇ ਸੀ, ਦੋ ਰਾਊਂਡ ਦੇ, ਅਤੇ ਤੀਜੇ ਰਾਊਂਡ ਦੇ ਮੇਰੇ ਪਾਏ ਹੋਏ ਸੀ। ਇੰਨੇ ਤਾਂ ਹੈ ਨਹੀਂ ਸੀ ਖਾਸ ਕੱਪੜੇ, ਦੋ ਦੋ ਸੂਟ ਹੀ ਸੀ। ਫਿਰ ਮੈਂ ਕਿਹਾ ਚੱਲ ਧੋ ਹੀ ਲੈਂਦੇ ਹਾਂ ਵੀ ਫਿਰ ਹੈ ਨਾ ਇੱਕ ਦੋ ਦਿਨ ਨਾ ਧੋਈਏ ਫਿਰ ਜ਼ਿਆਦਾ ਹੋ ਜਾਂਦੇ ਕੱਪੜੇ। ਅਤੇ ਬਸ ਇੱਥੇ ਫਿਰ ਮੈਂ ਤਾਂ ਹੀ ਧੋ ਲਏ ਸੀ, ਮਸ਼ੀਨ ਲਾ ਲਈ ਸੀ। ਅਤੇ ਬਸ ਧੋ ਕੇ ਫਿਰ ਮੈਂ ਹੈ ਨਾ ਆਪਦੇ ਹੋਰ ਕੰਮ ਕਾਰ ਕਰਾਂਗੇ, ਅਤੇ ਦਿਨ ਛੋਟੇ ਹੋਣ ਕਰਕੇ ਕੰਮ ਕਾਰ ਨਿਬੜਦੇ ਨਹੀਂ ਹੈਗੇ। ਅਤੇ ਆਹ ਦੇਖੋ ਜੀ, ਇਹ ਸਬਜ਼ੀ ਆ, ਇਹਨੂੰ ਮੈਂ ਵਾਸ਼ ਕਰਕੇ ਰੱਖਤਾ ਸੀ, ਸ਼ਲਗਮ ਸੀ, ਬੈਂਗਣੀ ਸੀ, ਅਤੇ ਇੱਧਰ ਭਾਂਡੇ ਵੀ ਧੋਤੇ ਸੀ ਮੈਂ ਸਾਰੇ। ਅਤੇ ਭਾਂਡੇ ਧੋਣ ਤੋਂ ਬਾਅਦ ਉਦੋਂ ਬਾਅਦ ਫਿਰ ਮੈਂ ਇੱਥੇ ਹੈ ਨਾ ਆਪਦੇ ਕੱਪੜੇ ਵਗੈਰਾ ਸੁੱਕਣੇ ਪਾਤੇ ਸੀ ਸਾਰੇ। ਅਤੇ ਇੱਥੇ ਹੈ ਨਾ ਆਹ ਡੇਕ ਵੱਢੀ ਸੀ, ਡੇਕ ਛਾਂਗੀ ਸੀ, ਯਾਨੀ ਕਿ ਵੱਢੀ ਨਹੀਂ ਸੀ, ਅਤੇ ਉਹਦੀ ਲੱਕੜਾਂ ਵਗੈਰਾ ਸੀ, ਅਤੇ ਇਹ ਅਸੀਂ ਇੱਥੇ ਰੱਖਤੀਆਂ ਸੀ ਨਿਆਣਾ ਲਿਆ ਕੇ। ਇਹਨਾਂ ਨੂੰ ਫਿਰ ਕੱਲ੍ਹ ਨੂੰ ਕਰਾਂਗੇ ਆਪਾਂ ਇੱਕ ਸਾਈਡ 'ਤੇ ਵੀ ਧੁੱਪ ਜਿਹੀ ਲੱਗ ਜੂਗੀ, ਸੁੱਕ ਜਾਣਗੀਆਂ ਚੰਗੀ ਤਰ੍ਹਾਂ ਧੁੱਪ 'ਚ। ਫਿਰ ਬਜਰੀ ਆ ਜਿਹੜੀ, ਬਜਰੀ ਦੇ ਉੱਪਰ ਰੱਖ ਦਾਂਗੇ, ਉੱਥੇ ਸੁੱਕ ਜਾਣਗੀਆਂ। ਅਤੇ ਬਸ ਜੀ ਇੱਥੇ ਹੀ ਕਰਦੇ ਹਾਂ ਆਪਾਂ ਵੀਡੀਓ the and ਅੱਜ ਆਪਾਂ। ਅਤੇ ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਅਤੇ ਸਾਨੂੰ ਤੁਹਾਡੇ ਸਮਰਥਨ ਦੀ ਪੂਰੀ ਲੋੜ ਹੈ, ਤੁਸੀਂ ਸਾਡੀ ਪੂਰੀ ਹੈਲਪ ਕਰਨੀ ਹੈ, ਸਬਸਕ੍ਰਾਈਬ ਵਧਾਉਣੇ, ਵਿਊ ਵੀ। ਠੀਕ ਹੈ ਜੀ, ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।